ਹਾਂਜੀ ਬਿਲਡਿੰਗ ਨੰਬਰ ਯੂ ਸਾਹਿਬ ਇਹ ਕਾਦੇ ਬਿਲਡਿੰਗ ਬਣਾ ਰਹੇ ਨੇ ਮੈਨੂੰ ਇਹ ਨਕਸ਼ਾ ਪਾਸ ਆ ਤੇ ਇਹਦੀ ਵਾਇਓਲੇਸ਼ਨ ਹੈ ਜੀ ਇਸ ਟਾਈਮ ਵਾਇਓਲੇਸ਼ਨ ਹੈ ਹਾਂਜੀ ਵਾਇਓਲੇਸ਼ਨ 30 ਫੁੱਟ ਕਿ ਛੱਡਣਾ ਸੀ ਇਹ 30 ਫੁੱਟ ਨਹੀਂ ਛੱਡਿਆ ਹਾਂਜੀ ਇਹਦੇ ਨਾਲ ਵਾਲੀ ਕਰਵਾਈ ਸੀ ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਐ ਅੱਜ ਇਹ ਬਣਾ ਲੈਣਗੇ ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਐ ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਐ ਪਹਿਲੀ ਗੱਲ ਤੇ ਇਹ ਐ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੇ ਹੋ ਗਏ 2 ਮਹੀਨੇ ਦੇ ਕਿ ਨਹੀਂ ਹੋ ਗਏ 2-3 ਮਹੀਨੇ ਹੋ ਗਏ ਨਾ ਜ਼ਿਆਦਾ ਲੱਗਦੀ ਐ ਕਿਉਂਕਿ ਕਾਫੀ ਜ਼ਿਆਦਾ ਐ ਨਾ ਬਗਲ ਰੱਖਿਆ ਆਪ ਅੱਖਾਂ ਨਹੀਂ ਬੰਦ ਕਰਨੀਆਂ ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅ fırsਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ਨ ਰਹੇ ਨੇ ਅੱਖਾਂ ਬੰਦ ਹੀ ਕਰਦੇ ਰਹੇ ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦਬੋਂਗੇ ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ ਸਾਰੇ ਦੇ ਸਮੇਂ ਪਹਿਲਾਂ ਵੀ ਦੱਸਿਆ ਸੀ ਵੀ ਜੀਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ ਜਿੱਥੇ ਵੀ ਇਲੈਗਲ ਕੰਸਟਰਕਸ਼ਨ ਹੋਣੀ ਹੈ ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈਦੇ ਕੇ ਚੁੱਪ ਕਰ ਜਾਂਦੇ ਸੀ ਜਿੱਥੇ ਵੀ ਮੈਨੂੰ ਕੋਈ মিডিਆ ਵਾਲਾ ਇਨਫੋਰਮੇਸ਼ਨ ਦਿੰਦਾ ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੈਗਲ ਕੰਸਟਰਕਸ਼ਨ ਹੋ ਰਹੀ ਹੈ ਜੀਸੀਬੀ ਨਾਲ ਦੀ ਨਾਲ ਉਹਦੇ ਤੇ ਚਲਣੀ ਹੈ ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹ ਨਾਲ ਠੀਕ ਹੈ ਮੰਮੀ ਅੱਖਾਂ ਦੀ ਬੰਦ ਕਰਨੀ ਹੈ ਦੇਖ ਕੇ ਸਖਤੀ ਰੱਖਣੀ ਹੈ ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ ਉਹਦੇ ਤੇ ਸਖਤੀ ਨਾਲ ਐਕਸ਼ਨ ਲਓ ਇਹ ਤੇ ਜੀਸੀਬੀ ਲਿਆਂਦੀ ਹੋਈ ਹੈ ਹਾਂਜੀ ਸ਼ੁਰੂ ਕਰੋ ਇੱਕ ਤੇ ਬਿਲਡਿੰਗ ਹੈ ਦੂਜੀ ਬਿਲਡਿੰਗ ਇੱਕ ਤੀਜੀ ਬਿਲਡਿੰਗ ਹੈ ਹਾਂਜੀ ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ ਇੱਕ ਬਿਲਡਿੰਗ ਇਹ ਹੋ ਗਈ ਆ ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ ਬਿਲਕੁਲ ਤੁਸੀਂ ਚਕੰਨੇ ਰਹੋ ਨਕਸ਼ਾ ਪਾਸ ਨਹੀਂ ਕਰਾਇਆ ਕੋਈ ਕੰਸਟਰਕਸ਼ਨ ਕਰ ਰਿਹਾ ਹੈ ਸਾਫ਼ ਕਰ ਦਿਓ ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ ਫਿਰ ਕੰਮ ਚੱਲ ਪੈਂਦਾ ਰਹਿਣ ਲੱਗ ਜਾਂਦਾ ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰ ਸਾਡੀ ਕਿਸੇ ਨਾਲ ਕੋਈ ਢੇਲ ਨਹੀਂ ਅੱਗੇ ਤੋਂ ਵੀ ਜਿਹੜੇ ਆਹ ਇਲੈਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ ਅਸੀਂ ਇਹ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰ ਉਹ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ ਸੋ ਇਹਦੇ ਤੇ ਜੀਸੀਬੀ ਦਾ ਕੰਮ ਸ਼ੁਰੂ ਕਰੋ ਫੇਰ ਹੀ ਇਹ ਹਟਣਗੇ ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ ਸ਼ੁਰੂ ਕਰੋ ਜੀ ਕੰਮ ਜ਼ਮੀਨ ਦੀ ਰੀਸਟਰੀ ਕਰਾ ਕੇ ਚਾਰ ਪੰਜ ਮਿਥਰੀ ਸ਼ੋਰੂਮ ਬਣਾ ਰਿਹਾ ਜੀ ਉੱਪਰ ਬਿਜਲੀ ਦੀਆਂ ਤਾਰਾਂ ਨੇ ਕਿੱਥੇ ਕੀ ਕੀ ਨੁਕਸਾਨ ਕਰਦੇ ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ ਆ ਬਾਪੂ ਜੀ ਕਿੱਥੇ ਕਹਿ ਰਹੇ ਨੇ ਬਣਨ ਲੱਗਾ ਬਾੜੀ ਸੋਚ ਕਰ ਰਹੇ ਨੇ ਨਾਲੇ ਜੀ ਹਰ ਕੋਣ ਦਿਨ ਪਹਿਲਾਂ ਹੀ ਹੈ ਜੀ ਬਾਪੂ ਜੀ ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ ਕੱਲ ਇਹ ਨਹੀਂ ਜਾਣਾ ਜਿਹੜੇ ਮਡਾਉਣਾ ਮੈਡੂ ਦੋ ਦਿਨਾਂ ਬਾਅਦ ਉੱਥੇ ਪਾ ਦਾਂਗੇ ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ ਕੁਝ ਹੋਇਆ ਨਹੀਂ ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾ ਪਰ ਹੁਣ ਉੱਥੇ ਲੋਕ ਰਹਿਣ ਲੱਗੇ ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ ਚ ਕਰ ਸਕਦੇ ਆ ਆਪਾਂ ਅਗਲੀ ਕਿਹੜੀ ਹੈ ਹੈ ਇੱਥੇ ਇਹ ਨੇ ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲਈ ਇਹ ਜਮੀਨ ਸੜਕ ਤੇ ਬਣਾਈ ਜਾਂਦੇ ਬੇਤੂ ਰੋਡ ਹਾਂਜੀ ਇਹ ਨਾਲ ਦਾ ਵੀ ਉਹ ਜਿਹੜਾ ਜੀ ਅੱਜ ਦਾ ਵੀ ਕੰਦਾ ਦੇ ਨਾਲ ਰਕਾਹ ਛੱਡ ਕੇ ਬਣਾ ਇਹ ਸਾਰੇ ਕਿੱਥੇ ਆ ਆ ਤਾਂ ਇਕੱਠੇ ਹੀ ਸਾਰੇ ਨਹੀਂ ਆ ਆ ਕਿਵੇਂ ਆ ਕਿਵੇਂ ਬਣਾਏ ਹੋ ਇਹ ਤਾਂ ਪੁਰਾਣੇ ਨੇ ਇਹ ਤਾਂ ਬੜੇ ਪੁਰਾਣੇ ਬਣੇ ਹੋਏ ਨੇ ਇਹ ਤਾਂ ਬਹੁਤ ਪੁਰਾਣੇ ਇਹ ਤਾਂ ਵੀ ਚੱਲ ਚੱਲ ਪੁਰਾਣੇ ਬਣੇ ਹੋਏ ਨੇ ਨਹੀਂ ਇਹ ਨਾ ਨਾ ਉਹ ਕੱਢ ਕਿਉਂ ਲਈਆਂ ਰੋਕਿਆ ਕਿਉਂ ਨਹੀਂ ਇਹਨਾਂ ਉਹ ਨੋਟਿਸ ਤੇ ਇਹਨਾਂ ਆਪਣੇ ਮਕੀਦੇ ਨਹੀਂ ਨੋਟਸ ਛੋੜੀ ਦਿੱਤੇ ਨੇ ਸਾਫ ਕਰੋ ਵੀ ਇਹ ਤਰਪਾਲ ਪਾ ਗਏ ਇਹ ਇਹਨੂੰ ਕਵਰ ਕਰ ਲੈਣਗੇ ਬਸ ਆ ਵੀ ਬਾਇਦੇਸ਼ਨ ਨਾਲ ਬਾਇਦੇਸ਼ਨ ਨਾਲ ਆ ਗਿਆ 50 ਫੁੱਟ ਛੱਡ ਕੇ ਨਹੀਂ ਇਹਨਾਂ ਦੇ ਤਰਪਾਲ ਇਹ ਕੀ ਕੀਤਾ ਇੱਥੇ ਇਹਨਾਂ ਦਾ ਕੀ ਪ੍ਰੋਬਲਮ ਹੈ ਇੱਥੇ ਦੱਖਣੇ ਬਾਸ ਹੋ ਜਾਂਦਾ ਨਾ 33 ਫੁੱਟ ਛੱਡ ਕੇ ਉਸੇ ਰੋਡ ਦਾ ਤੇ ਆ ਕਿਵੇਂ ਕੀਤਾ ਹੋਇਆ ਉਹ ਪੁਰਾਣਾ ਬਣਾਉ 2-4 ਤੋਂ ਪਹਿਲਾਂ ਬਣਿਆ ਹੋਣਾ ਇਹਨਾਂ ਦਾ ਇਹ ਕੀ ਹਾਲ ਹੈ ਜੀ ਇਹ ਪੰਜ ਜੀ ਕੀ ਕੀਤਾ ਹੋਇਆ ਇਹ ਨਕਸ਼ਾ ਪਾਉਦਾ ਜੀ ਨਕਸ਼ਾ ਪਾਸ ਹੈ ਯੂ ਸਰ ਨਕਸ਼ਾ ਪਾਸ ਨਹੀਂ ਹੈ ਕਿੱਥੇ ਹੈ ਨਕਸ਼ੇ ਪਾਸ ਉਹ ਤਾਂ ਹੈ ਨਹੀਂ ਨਕਸ਼ਾ ਪਾਸ ਹੈ ਇਹ ਤਾਂ 2002 ਦਾ ਨਕਸ਼ਾ ਪਾਸ ਹੈ ਐਨੀ ਪਾਸੇ ਕਿਹਨਾਂ ਨਹੀਂ ਦਿਖਾਉ ਸਕਦੇ ਮੈਚ ਲਈ ਮੇਰੇ ਕੋਲ ਸਕੇ ਤਾਂ ਹੁਣੀ ਜਵਾਬ ਤੋਂ ਆਈਆਂ ਮੈਂ ਤਾਂ ਦੇਖ ਕੇ ਬਾਹਰ ਆ ਗਈ ਬਹੁਤ ਟਾਈਮ ਦਾ ਨਕਸ਼ਾ ਪਾ ਰਿਹਾ ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ 2 ਸਾਲ ਤੋਂ ਬਥੇ ਰਹਿ ਨਹੀਂ ਹੁੰਦਾ ਨਾ ਤੁਹਾਨੂੰ ਮੰਡੇ ਸਰ ਦਿਖਾ ਦਾਂਗੇ ਮੰਡੇ ਸਾਰਾ ਕੁਝ ਹੈ ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ ਪਰ ਗੱਲ ਇਹ ਹੈ ਵੀ ਜਿਵੇਂ ਹੋਣਾ ਤੁਸੀਂ ਉਹ ਸਾਰੀ ਕਰ ਲਈ ਹੈ ਨਾ ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਹ ਇਲੀਗਲ ਹੈ ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ ਹੁਣ ਆਪ ਆਏ ਇਹਨੂੰ ਪਿੱਛੇ ਕਰ ਲਓ ਹਾਂਜੀ 6 ਫੁੱਟ ਦਾ ਹੀ ਰੌਲਾ ਨਾ ਹਾਂਜੀ 5 ਫੁੱਟ ਦਾ 5 ਫੁੱਟ 5 ਫੁੱਟ ਬਹੁਤ ਹੁੰਦਾ ਚਲੋ ਕੋਈ ਗੱਲ ਨਹੀਂ ਮੈਮ ਕਰ ਲਓ ਅਸੀਂ ਇੱਕ ਕਰ ਲਿਆ ਸੀ ਵਿੱਚੇ ਦੋ ਅਸੀਂ ਕਰ ਰਹੇ ਹਾਂ ਹਾਂ ਦੋ ਪਿੱਲਰ ਹੈ ਨਾ ਇੱਕ ਪਿੱਛੇ ਦੀ ਗ੍ਰੀਨਮੈਂਟ ਆਉਂਦੀ ਹੈ ਹਾਂ ਦੋ ਅਸੀਂ ਕਰ ਰਹੇ ਹਾਂ ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ ਹਾਂਜੀ ਹਾਂਜੀ ਸਾਰੇ ਬੋਲਦੇ ਆ ਠੀਕ ਹੈ ਕੋਈ ਗੱਲ ਨਹੀਂ ਠੀਕ ਹੈ ਇਹਨੂੰ ਆਪਣੀ ਜਗ੍ਹਾ ਸਹੀ ਅਸੀਂ ਕਰ ਲਾਂਗੇ ਕਰ ਲਓ ਇਹਨੂੰ ਪਿੱਛੇ